ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਰਾਜਗੁਰੂ, ਜਿਨ੍ਹਾਂ ਦਾ ਨਾਮ ਸਾਰੀ ਦੁਨੀਆ ਜਾਣਦੀ ਹੈ, ਦੇਸ਼ ਦੀ ਆਜ਼ਾਦੀ ਲਈ ਹੱਸ-ਹੱਸ ਕੇ ਫਾਂਸੀ ਦੇ ਰੱਸੇ ਨੂੰ ਚੁੰਮ ਆਜ਼ਾਦੀ ਸੰਘਰਸ਼ ਨੂੰ ਸਿਖਰਾਂ ਤੇ ਪਹੁੰਚਾਉਣ ਵਾਲੇ ਸਨ ਤਿੰਨ ਮੁੱਛ ਫੁੱਟ ਗੱਭਰੂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਸੁਖਦੇਵ ਅਤੇ ਸ਼ਹੀਦ ਰਾਜਗੁਰੂ, ਜਿਨ੍ਹਾਂ ਦਾ ਪੂਰਾ ਨਾਮ ਸ਼ਿਵਰਾਮ ਹਰੀ ਰਾਜਗੁਰੂ ਸੀ। ਰਾਜਗੁਰੂ ਸ਼ਹੀਦ ਦਾ ਅੱਜ ਜਨਮ ਦਿਨ ਹੈ, ਜਿਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਆਪਾਂ ਇਸ ਸ਼ੁਭ ਦਿਹਾੜੇ ਤੇ ਸ਼ਹੀਦ ਰਾਜਗੁਰੂ ਦੇ ਜੀਵਨ ਤੇ ਪੰਛੀ ਝਾਤ ਮਾਰਨ ਦੀ ਕੋਸ਼ਿਸ਼ ਕਰਦੇ ਹਾਂ। ਰਾਜਗੁਰੂ ਇਹਨਾਂ ਦਾ ਖਾਨਦਾਨੀ ਨਾਮ ਸੀ, ਜੋ ਸਤਾਰਾ ਦੇ ਮਹਾਰਾਜ ਸ਼ਾਹੂ ਵੱਲੋਂ ਇਹਨਾਂ ਦੇ ਪਰਿਵਾਰ ਨੂੰ ਦਿੱਤਾ ਗਿਆ ਸੀ। ਇਸ ਦਾ ਜਨਮ ਮਹਾਰਾਸ਼ਟਰ ਦੇ ਜ਼ਿਲ੍ਹਾ ਪੂਨਾ ਦੇ ਇੱਕ ਪਿੰਡ ਖੁਰਦ ਵਿਖੇ ਹੋਇਆ। ਅੱਜ ਕੱਲ੍ਹ ਇਸ ਪਿੰਡ ਨੂੰ ਰਾਜਗੁਰੂ ਨਗਰ ਕਿਹਾ ਜਾਂਦਾ ਹੈ। ਰਾਜਗੁਰੂ ਦੇ ਪਿਤਾ ਜੀ ਦਾ ਨਾਂ ਸ਼੍ਰੀ ਹਰੀ ਨਰੈਣ ਰਾਜਗੁਰੂ ਅਤੇ ਮਾਤਾ ਦਾ ਨਾਮ ਸ਼੍ਰੀਮਤੀ ਪਾਰਵਤੀ ਬਾਈ ਸੀ। ਭੀਮ ਨਦੀ ਦੇ ਕੰਢੇ ਇਹਨਾਂ ਦਾ ਜੱਦੀ ਮਕਾਨ ਅਜੇ ਤੱਕ ਮੌਜੂਦ ਹੈ, ਜੋ ਕਿ ਕਾਫੀ ਖੁੱਲ੍ਹਾ ਡੁੱਲ੍ਹਾ ਹੈ। ਸ਼ਿਵਰਾਮ ਦੀ ਉਮਰ ਮਸਾਂ ਇੱਕ ਸਾਲ ਦੀ ਸੀ ਕਿ ਇਸ ਦੇ ਪਿਤਾ ਦੀ ਮੌਤ ਹੋ ਗਈ। ਇਸ ਦਾ ਵੱਡਾ ਭਰਾ ਸ਼੍ਰੀ ਦਿਨਕਰ ਰਾਜਗੁਰੂ ਇੱਕ ਦਫ਼ਤਰ ਵਿੱਚ ਹੈੱਡ ਕਲਰਕ ਸੀ, ਜਿਸ ਦੇ ਸਿਰ ਤੇ ਸਾਰੇ ਭੈਣ ਭਰਾਵਾਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਆ ਗਈ। ਰਾਜਗੁਰੂ ਪੜ੍ਹਾਈ ਨਾਲੋਂ ਖੇਡਾਂ ਵਿੱਚ ਵਧੇਰੇ ਰੁਚੀ ਲੈਂਦਾ ਸੀ। ਸੰਨ ਉੱਨੀ ਸੌ ਤੇਈ ਵਿੱਚ ਇਹ ਚੌਥੀ ਜਮਾਤ ਵਿੱਚ ਸਾਰੇ ਵਿਸ਼ਿਆਂ ਵਿੱਚੋਂ ਫੇਲ ਹੋ ਗਿਆ, ਜਿਸ ਤੋਂ ਗੁੱਸਾ ਖਾ ਕੇ ਇਸ ਦੇ ਭਰਾ ਨੇ ਇਸ ਨੂੰ ਕਾਫੀ ਕੁੱਟਿਆ। ਭਾਵੇਂ ਇਸ ਦਾ ਆਪਣੀ ਮਾਤਾ ਤੇ ਭੈਣਾਂ ਨਾਲ ਗੂੜ੍ਹਾ ਪਿਆਰ ਸੀ, ਪਰ ਕੁੱਟੇ ਜਾਣ ਨੂੰ ਆਪਣੀ ਹੱਤਕ ਸਮਝ ਕੇ ਇਸ ਨੇ ਤੇਰਾਂ ਸਾਲ ਦੀ ਉਮਰ ਵਿੱਚ ਘਰ ਛੱਡ ਦਿੱਤਾ। ਪੂਨਾ ਛੱਡਣ ਉਪਰੰਤ ਰਾਜਗੁਰੂ ਢਿੱਡੋਂ ਭੁੱਖਾ ਤੇ ਜੇਬੋਂ ਖਾਲੀ ਔਖਾ ਸੌਖਾ ਕਾਸ਼ੀ ਪਹੁੰਚ ਗਿਆ। ਇੱਥੇ ਆ ਕੇ ਇਸ ਨੇ ਇੱਕ ਪੰਡਤ ਕੋਲੋਂ ਸੰਸਕ੍ਰਿਤ ਪੜ੍ਹਨੀ ਸ਼ੁਰੂ ਕੀਤੀ। ਇਹ ਆਪਣੀਆਂ ਸਰਗਰਮੀਆਂ ਬਾਰੇ ਆਪਣੇ ਘਰ ਨੂੰ ਲਗਾਤਾਰ ਖੱਤ ਵੀ ਲਿਖਦਾ ਰਿਹਾ। ਬਚਪਨ ਤੋਂ ਹੀ ਸਖਤ ਜਾਨ, ਹੌਸਲਾਮੰਦ ਅਤੇ ਦ੍ਰਿੜ ਇਰਾਦੇ ਵਾਲਾ ਸ਼ਿਵਰਾਮ ਹਰੀ ਰਾਜਗੁਰੂ ਸੁਤੰਤਰਤਾ ਅੰਦੋਲਨ ਦੇ ਗਰਮ ਦਲੀਏ ਨੇਤਾਵਾਂ ਸਰਦਾਰ ਭਗਤ ਸਿੰਘ ਅਤੇ ਚੰਦਰ ਸ਼ੇਖਰ ਦੇ ਨਾਲ ਮਿਲ ਕੇ ਨੌਜਵਾਨ ਭਾਰਤ ਸਭਾ ਦਾ ਮੈਂਬਰ ਬਣ ਗਿਆ। ਇਸ ਇਨਕਲਾਬੀ ਜਥੇਬੰਦੀ ਨੇ ਬਰਤਾਨਵੀ ਹਕੂਮਤ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ। ਇੱਕ ਖੱਤ ਵਿੱਚ ਇਸਨੇ ਆਪਣੀ ਮਾਤਾ ਜੀ ਨੂੰ ਲਿਖਿਆ ਸੀ ਕਿ ਉਸ ਨੂੰ ਹੁਣ ਇਹ ਸਮਝ ਲੈਣਾ ਚਾਹੀਦਾ ਹੈ ਕਿ ਉਸ ਦਾ ਕੇਵਲ ਇੱਕ ਹੀ ਪੁੱਤਰ ਹੈ ਅਤੇ ਉਸ ਦਾ ਦੂਜਾ ਪੁੱਤਰ ਸ਼ਿਵਰਾਮ ਭਾਰਤ ਮਾਤਾ ਦੇ ਲੇਖੇ ਲੱਗ ਚੁੱਕਿਆ ਹੈ। ਖੱਤ ਵਿੱਚ ਇਸ ਨੇ ਇਹ ਵੀ ਲਿਖਿਆ ਕਿ ਇਹ ਉਸ ਨੂੰ ਮਿਲਣ ਲਈ ਇੱਕ ਵਾਰੀ ਜ਼ਰੂਰ ਆਵੇਗਾ। ਲਾਹੌਰ ਵਿਖੇ ਜਦੋਂ ਸਾਈਮਨ ਕਮਿਸ਼ਨ ਦੇ ਵਿਰੋਧ ਵਿੱਚ ਨਿਕਲੇ ਜਲੂਸ ਦੀ ਅਗਵਾਈ ਕਰਦਿਆਂ ਲਾਲਾ ਲਾਜਪਤ ਰਾਏ ਪੁਲਿਸ ਦੀਆਂ ਡਾਂਗਾਂ ਦੀ ਮਾਰ ਨਾਲ ਸ਼ਹੀਦ ਹੋ ਗਏ, ਤਾਂ ਨੌਜਵਾਨ ਭਾਰਤ ਸਭਾ ਦੇ ਗਰਮ ਦਲੀਏ ਆਗੂਆਂ ਨੇ ਅੰਗਰੇਜ਼ਾਂ ਤੋਂ ਇਸ ਦਾ ਬਦਲਾ ਲੈਣ ਦਾ ਨਿਸ਼ਚਾ ਕੀਤਾ ਤੇ ਆਪਣਾ ਨਿਸ਼ਾਨਾ ਸੁਪਰਡੈਂਟ ਪੁਲਿਸ ਸਕਾਟ ਨੂੰ ਮਿੱਥਿਆ।
ਐਸਪੀ ਸਕਾਟ ਨੂੰ ਗੋਲੀ ਮਾਰਨ ਲਈ ਸਰਦਾਰ ਭਗਤ ਸਿੰਘ, ਚੰਦਰ ਸ਼ੇਖਰ ਅਤੇ ਰਾਜਗੁਰੂ ਦੀ ਡਿਊਟੀ ਲੱਗੀ। ਇਹਨਾਂ ਨਾਲ ਚੌਥਾ ਜੈ ਗੋਪਾਲ ਸੀ, ਜਿਸ ਦੀ ਡਿਊਟੀ ਸਕਾਟ ਨੂੰ ਪਛਾਣਨ ਅਤੇ ਆਉਂਦੇ ਜਾਂਦੇ ਤੇ ਨਿਗਾਹ ਰੱਖਣ ਦੀ ਸੀ। ਜੈ ਗੋਪਾਲ ਬਾਅਦ ਵਿੱਚ ਵਾਅਦਾ ਮੁਆਫ ਗਵਾਹ ਬਣ ਗਿਆ ਸੀ। ਇਨਕਲਾਬੀਆਂ ਨੇ ਜੈ ਗੋਪਾਲ ਦੇ ਇਸ਼ਾਰੇ ਤੋਂ ਜਿਸ ਮੋਟਰਸਾਈਕਲ ਸਵਾਰ ਅੰਗਰੇਜ਼ ਅਫਸਰ ਨੂੰ ਗੋਲੀ ਮਾਰੀ, ਉਹ ਸਕਾਟ ਦੀ ਥਾਂ ਅਸਿਸਟੈਂਟ ਸੁਪਰਡੈਂਟ ਪੁਲਿਸ ਸਾਂਡਰਸ ਸੀ, ਪਰ ਭੁਲੇਖੇ ਵਿੱਚ ਮਾਰਿਆ ਗਿਆ। ਇਹ ਅਫਸਰ ਵੀ ਸਕਾਟ ਜਿੰਨਾ ਹੀ ਦੋਸ਼ੀ ਸੀ। ਸਾਂਡਰਸ ਦਾ ਮੁਨਸ਼ੀ ਚੰਨਣ ਸਿੰਘ ਵੀ ਇਸ ਸਮੇਂ ਗੋਲੀ ਦਾ ਸ਼ਿਕਾਰ ਹੋ ਗਿਆ। ਘਟਨਾ ਉਪਰੰਤ ਸਾਰੇ ਇਨਕਲਾਬੀ ਘਟਨਾ ਸਥਲ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਲਾਹੌਰ ਵਿੱਚੋਂ ਨਿਕਲਣ ਵਿੱਚ ਇਹਨਾਂ ਦੀ ਮਦਦ ਸ਼ਹੀਦ ਭਗਵਤੀ ਚਰਨ ਵੋਹਰਾ ਦੀ ਪਤਨੀ ਸ਼੍ਰੀਮਤੀ ਦੁਰਗਾ ਨੇ ਕੀਤੀ। ਸਰਦਾਰ ਭਗਤ ਸਿੰਘ ਨੇ ਕੇਸ ਕਟਾ ਦਿੱਤੇ ਅਤੇ ਸ਼ੇਵ ਕਰਾ ਕੇ ਸਿਰ ਤੇ ਹੈਟ ਰੱਖ ਕੇ ਅੰਗਰੇਜ਼ਾਂ ਵਾਲਾ ਭੇਸ ਧਾਰਿਆ। ਸ਼੍ਰੀਮਤੀ ਦੁਰਗਾ ਜੀ ਉਸ ਦੀ ਅੰਗਰੇਜ਼ ਪਤਨੀ ਬਣੀ ਅਤੇ ਰਾਜਗੁਰੂ ਨੇ ਘਰੇਲੂ ਨੌਕਰ ਦਾ ਰੂਪ ਧਾਰਿਆ। ਇਸ ਭੇਸ ਵਿੱਚ ਲਾਹੌਰ ਦੇ ਰੇਲਵੇ ਸਟੇਸ਼ਨ ਤੋਂ ਗੱਡੀ ਚੜ੍ਹਿਆ ਹੋਇਆ ਇਹ ਇਨਕਲਾਬੀ ਥਾਂ-ਥਾਂ ਖੜ੍ਹੇ ਸੀ I D ਦੇ ਕਰਮਚਾਰੀਆਂ ਤੋਂ ਪਛਾਣੇ ਨਾ ਗਏ। ਸਾਂਡਰਸ ਦੇ ਕਤਲ ਤੋਂ ਨੌਂ ਮਹੀਨੇ ਪਿੱਛੋਂ ਰਾਜਗੁਰੂ ਆਪਣੀ ਮਾਤਾ ਨੂੰ ਮਿਲਣ ਲਈ ਪੂਨੇ ਪਹੁੰਚਿਆ। ਇੱਥੇ ਦਿਵੇਕਰ ਨਾਂ ਦੇ ਇੱਕ ਪੁਲਿਸ ਇੰਸਪੈਕਟਰ, ਜੋ ਕਦੀ ਆਪ ਵੀ ਕ੍ਰਾਂਤੀਕਾਰੀਆਂ ਦੇ ਇੱਕ ਸਥਾਨਕ ਗਰੁੱਪ ਵਿੱਚ ਸ਼ਾਮਲ ਰਿਹਾ ਸੀ ਤੇ ਰਾਜਗੁਰੂ ਨੂੰ ਪਛਾਣਦਾ ਸੀ, ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਰਾਜਗੁਰੂ ਉੱਪਰ ਪਹਿਲਾਂ ਹੀ ਗ੍ਰਿਫਤਾਰ ਕੀਤੇ ਜਾ ਚੁੱਕੇ ਸਰਦਾਰ ਭਗਤ ਸਿੰਘ, ਸੁਖਦੇਵ ਅਤੇ ਬੀ ਕੇ ਦੱਤ ਦੇ ਨਾਲ ਸਾਂਡਰਸ ਕਤਲ ਅਤੇ ਹੋਰ ਮੁਕੱਦਮੇ ਚਲਾਏ ਗਏ। ਅੰਤ ਫੈਸਲੇ ਅਨੁਸਾਰ ਬੀ ਕੇ ਦੱਤ ਨੂੰ ਉਮਰ ਕੈਦ ਅਤੇ ਬਾਕੀਆਂ ਨੂੰ ਫਾਂਸੀ ਦਾ ਹੁਕਮ ਹੋਇਆ। ਸੁਤੰਤਰਤਾ ਅੰਦੋਲਨ ਦਾ ਇਹ ਵੀਰ ਸਿਪਾਹੀ ਆਪਣੇ ਸਾਥੀਆਂ ਸਰਦਾਰ ਭਗਤ ਸਿੰਘ ਤੇ ਸੁਖਦੇਵ ਸਮੇਤ ਤੇਈ ਮਾਰਚ ਉੱਨੀ ਸੌ ਇਕੱਤੀ ਈਸਵੀ ਨੂੰ ਫਾਂਸੀ ਦੇ ਰੱਸੇ ਤੇ ਝੂਲ ਸ਼ਹੀਦੀ ਜਾਮ ਪੀ ਗਿਆ। ਇਹਨਾਂ ਸ਼ਹੀਦਾਂ ਦੀ ਸਮਾਧੀ ਹੁਸੈਨੀਵਾਲਾ ਬਾਰਡਰ ਫਿਰੋਜ਼ਪੁਰ ਵਿਖੇ ਬਣੀ ਹੋਈ ਹੈ। ਆਓ ਅਸੀਂ ਵੀ ਸ਼ਹੀਦ ਰਾਜਗੁਰੂ ਦੇ ਸੱਚੇ ਸੁੱਚੇ ਦੇਸ਼ ਭਗਤੀ ਵਾਲੇ ਜੀਵਨ ਤੋਂ ਸੇਧ ਲੈਂਦੇ ਹੋਏ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਪ੍ਰਣ ਲਈਏ ਅਤੇ ਤੰਦਰੁਸਤ ਸਮਾਜ ਸਿਰਜਣ ਵੱਲ ਆਪਣਾ ਯੋਗਦਾਨ ਪਾਈਏ। ਇਹੋ ਹੀ ਸ਼ਹੀਦਾਂ ਨੂੰ ਸੱਚੀਆਂ ਸੁੱਚੀਆਂ ਸ਼ਰਧਾਂਜਲੀਆਂ ਹੋਣਗੀਆਂ।
ਹਾਂਜੀ, ਅੱਜ ਤੁਸੀਂ ਅਹ, ਸ਼ਹੀਦੀ ਸਮਾਰਕ ਤੇ ਸਜਦਾ ਕਰਨ ਆਏ ਹੋ, ਕੀ ਕਹਿੰਦੇ ਹੋ?
ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ।
ਇਹਨਾਂ ਦੀ ਸੋਚ ਨੂੰ ਜਿਹੜੀ ਹੈ ਉਹ ਹਰ ਬੰਦੇ ਤੱਕ, ਹਰ ਇਨਸਾਨ ਤੱਕ ਪਹੁੰਚਾਇਆ ਜਾਵੇ, ਤਾਂ ਕਿ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਜਿਨ੍ਹਾਂ ਦੇ ਸਿਰਾਂ ਦੇ ਉੱਤੋਂ ਦੀ ਲੰਘ ਕੇ ਸਾਨੂੰ ਕੋਲ ਆਜ਼ਾਦੀ ਆਈ ਹੈ, ਉਹਨਾਂ ਨੂੰ ਉਹਨਾਂ ਦੀ ਜਿਹੜੀ ਯਾਦ ਹੈ ਉਹਨੂੰ ਬਰਕਰਾਰ ਰੱਖਿਆ ਜਾਵੇ।
ਹੋ?
ਮੈਂ ਸਭ ਤੋਂ ਪਹਿਲਾਂ ਤਾਂ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ ਦੇ ਸਾਰੇ ਅਹੁਦੇਦਾਰਾਂ ਨੂੰ ਵਧਾਈ ਦਿੰਦਾ ਹੈ, ਜਿਨ੍ਹਾਂ ਨੇ ਇੱਕ ਚੰਗੀ ਸੋਚ ਤਹਿਤ ਇਹ ਦਿਨ ਮਨਾਉਣ ਦਾ ਉਪਰਾਲਾ ਕੀਤਾ ਹੈ। ਹੋਰ ਵੀ ਨੌਜਵਾਨਾਂ ਨੂੰ ਅਸੀਂ ਇਸ ਸੋਚ ਨਾਲ ਜੋੜਾਂਗੇ। ਸਾਨੂੰ ਇਸ ਗੱਲ ਤੇ ਮਾਣ ਆ ਵੀ ਸਾਡੇ ਪੁਰਖਿਆਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਆ ਅਤੇ ਚੰਗੇ ਪੂਰਨੇ ਪਾਏ ਆ। ਅਸੀਂ ਅੱਜ ਦੇ ਦਿਨ ਪ੍ਰਣ ਕਰਦੇ ਹਾਂ ਬਈ ਅਸੀਂ ਵੀ ਜਿਹੜਾ ਹੈਗਾ ਇਹਨਾਂ ਪੂਰਨਿਆਂ ਤੇ ਚੱਲ ਕੇ ਆਪਦੇ ਜੀਵਨ ਨੂੰ ਸਫਲ ਕਰਾਂਗੇ ਅਤੇ ਦੇਸ਼ ਦੀ ਸੇਵਾ ਕਰਾਂਗੇ। ਇਨਕਲਾਬ
ਜਿੰਦਾਬਾਦ। ਰੁਝੇਵਿਆਂ ਦੇ ਵਿੱਚ ਰੁੱਝੇ ਪਏ ਆ, ਇਸ ਕਰਕੇ ਆਪਾਂ ਕੋਈ ਰੁਝੇਵੇਂ 'ਚ ਭੁੱਲ ਜਾਵੇ, ਆਪ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹਾਂ। ਇਸ ਕਰਕੇ ਬਹੁਤ ਹੀ ਸ਼ਲਾਘਾਯੋਗ ਕੰਮ ਜਿਹੜੀ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ ਕਰਦੀ ਹੈ, ਨੌਜਵਾਨਾਂ ਨੂੰ ਜਾਗਰੂਕ ਕਰਦੀ ਹੈ ਤਾਂ ਜੋ ਆਪਾਂ ਇਹਨਾਂ ਦੇ ਦਿਨ ਜਿਹੜੇ ਲਗਾਤਾਰ ਮਨਾਏ ਜਾ ਸਕਣ।
ਅਸੀਂ ਅੱਜ ਨੌਜਵਾਨੀ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜੁੜਿਆ ਜਾਵੇ, ਵੱਧ ਤੋਂ ਵੱਧ ਯੂਥ ਨੂੰ ਇੰਸਪਾਇਰ ਕੀਤਾ ਜਾਵੇ ਕਿ ਆਪਾਂ ਦੇਸ਼ ਭਗਤੀ ਵੱਲ ਤੁਰੀਏ, ਤਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਸ਼ਹੀਦ ਨੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਮਿਲੇ। ਇਨਕਲਾਬ ਜਿੰਦਾਬਾਦ।
ਉਹਨਾਂ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ ਤੇ ਜਿਹੜਾ ਸਰਕਾਰ ਵੀ ਮੁਹਿੰਮ ਚਲਾ ਰਹੀ ਆ ਜਿਹੜੀ ਨਸ਼ੇ ਦੇ ਵਿਰੁੱਧ, ਉਹਦੇ ਵਿੱਚ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਗਰਾਊਂਡਾਂ ਦੇ ਨਾਲ ਜੋੜਨ ਬੱਚਿਆਂ ਨੂੰ ਤੇ ਨਸ਼ੇ ਵਾਲੇ ਆਟੋਮੈਟਿਕ ਟੁੱਟ ਜਾਣਗੇ ਤੇ ਬਜ਼ੁਰਗ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਆਉਣ, ਜਿਹੜੀਆਂ ਦਵਾਈਆਂ ਦੇ ਵਿੱਚ ਹਸਪਤਾਲਾਂ ਦੇ ਗੇੜੇ ਬੰਦ ਹੋ ਜਾਣਗੇ ਵੱਧ ਤੋਂ ਵੱਧ ਜੇ ਗਰਾਊਂਡਾਂ ਨਾਲ ਅਟੈਚ ਹੋਣ।
ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਤੇ ਅੱਜ ਵੀ ਸ਼ਹੀਦਾਂ ਨੂੰ ਸਜਦਾ ਕਰਨ ਆਈ ਆ, ਤੇ ਅਸੀਂ ਇਸ ਪਲੇਟਫਾਰਮ ਤੋਂ ਖੜ ਕੇ ਦੇਸ਼ ਵਾਸੀਆਂ ਨੂੰ, ਦੁਨੀਆ ਨੂੰ ਅਪੀਲ ਕਰਦੇ ਹਾਂ ਕਿ ਆਓ ਦੇਸ਼ ਨੂੰ ਤੰਦਰੁਸਤ ਮਜ਼ਬੂਤ ਬਣਾਉਣ ਲਈ, ਹਰ ਨਾਗਰਿਕ ਨੂੰ ਬਣਦੇ ਹੱਕ ਦੇਣ ਲਈ, ਆਜ਼ਾਦੀ ਦਾ ਅਸਲੀ ਨਿੱਘ ਮੰਨਣ ਲਈ ਅਸੀਂ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਇਹੋ ਹੀ ਸੱਚੀ ਸੁੱਚੀ ਹੁਣ ਸ਼ਰਧਾਂਜਲੀ ਹੋਏਗੀ। ਇਹ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ,
ਇਨਕਲਾਬ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ। ਜਦ ਤੱਕ ਸੂਰਜ ਚਾਂਦ ਰਹੇਗਾ,
ਭਗਤ ਸਿੰਘ ਤੇਰਾ ਨਾਮ ਰਹੇਗਾ।
ਜਦ ਤੱਕ ਸੂਰਜ ਚਾਂਦ ਰਹੇਗਾ,
ਭਗਤ ਸਿੰਘ ਤੇਰਾ ਨਾਮ ਰਹੇਗਾ।
ਇਨਕਲਾਬ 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 ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿੰਦਾਬਾਦ, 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 ਜਿੰਦਾਬਾਦ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ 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 ਸ਼ਹੀਦੋ ਤੁਹਾਡੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ।